ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਸਾਹਿਬਜ਼ਾਦੇ ਨੂੰ ਭਾਂਤ ਭਾਂਤ ਦੀ ਸਿੱਖਿਆ ਮਿਲਣੀ। ਪਟਨੇ ਤੋਂ ਪੰਜਾਬ ਅਨੰਦਪੁਰ ਸਾਹਿਬ ਸੱਦ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਹੋਣਹਾਰ ਸੁਪੁੱਤਰ ਗੋਬਿੰਦ ਰਾਏ ਨੂੰ ਘੋੜਸਵਾਰੀ, ਤੀਰ ਕਮਾਨ, ਬੰਦੂਕ ਚਲਾਉਣੀ ਆਦਿਕ ਕਈ ਪ੍ਰਕਾਰ ਦੀ ਸਿੱਖਿਆ ਸਿਖਲਾਈ ਦਾ ਪ੍ਰਬੰਧ ਕਰ ਦਿੱਤਾ ਅਤੇ ਬਾਲਕਾਂ ਨਾਲ ਬਾਹਰ ਖੇਡਣ ਸਮੇਂ ਮਾਮਾ ਕਿਰਪਾਲ ਜੀ ਨੂੰ ਆਪ ਜੀ ਦੀ ਨਿਗਰਾਨੀ ਕਰਨ ਵਾਸਤੇ ਨਿਯਤ ਕਰ ਦਿੱਤਾ। ਇਸ਼ਨਾਨ ਪਾਣੀ ਅਤੇ ਬਸਤਰਾਂ ਦੀ ਸਫਾਈ ਵਾਸਤੇ ਮਾਤਾ ਜੀ ਦੀ ਨਿਗਰਾਨੀ ਹੇਠ ਸਿਆਣੀਆਂ ਇਸਤਰੀਆਂ ਦਾ ਪ੍ਰਬੰਧ ਕਰ ਦਿੱਤਾ। ਇਸ ਤਰ੍ਹਾਂ ਆਪ ਜੀ ਪਿਤਾ ਗੁਰੂ ਜੀ ਦੇ ਕੀਤੇ ਹੋਏ ਪ੍ਰਬੰਧ ਅਨੁਸਾਰ ਸਭ ਕੁਝ ਸਿੱਖਿਆ ਲੈਂਦੇ ਰਹੇ। ਦਸ਼ਮੇਸ਼ ਜੀ ਇਸ ਪਰਥਾਏ ਆਪਣੀ ਜੀਵਨ ਕਥਾ ਬਚਿੱਤਰ ਨਾਟਕ ਵਿੱਚ ਲਿਖਦੇ ਹਨ। ਮਦਰ ਦੇਸ ਹਮਕੋ ਲੈ ਆਏ, ਭਾਂਤ ਭਾਂਤ ਦਾਇਨ ਦੁਲਰਾਏ। ਕੀਨੀ ਅਨੇਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਸਿੱਛਾ। ਗੁਰਗੱਦੀ ਦਾ ਤਿਲਕ ਲੱਗਣਾ। ਔਰੰਗਜ਼ੇਬ ਦੀ ਕੈਦ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਅੰਤ ਸਮਾਂ ਨੇੜੇ ਜਾਣ ਕੇ ਪੰਜ ਪੈਸੇ ਅਤੇ ਨਾਰੀਅਲ ਇੱਕ ਸਿੱਖ ਦੇ ਹੱਥ ਅਨੰਦਪੁਰ ਭੇਜ ਕੇ ਗੁਰਤਾ ਗੱਦੀ ਆਪਣੇ ਸਾਹਿਬਜ਼ਾਦੇ ਸ੍ਰੀ ਗੋਬਿੰਦ ਸਿੰਘ ਜੀ ਨੂੰ ਦੇ ਦਿੱਤੀ ਸੀ। ਪਰੰਤੂ ਗੁਰਗੱਦੀ ਉੱਤੇ ਬੈਠਣ ਦੀ ਪੂਰੀ ਮਰਿਆਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅੰਤਿਮ ਸੰਸਕਾਰ ਕਰਨ ਉਪਰੰਤ ਬਾਰਾਂ ਮੱਘਰ ਸੰਮਤ ਬਾਰਾਂ ਸੌ ਬੱਤੀ ਨੂੰ ਕੀਤੀ ਗਈ। ਇਸ ਸਮੇਂ ਬਾਬਾ ਬੁੱਢਾ ਜੀ ਤੋਂ ਪੰਜਵੀਂ ਪੀੜ੍ਹੀ ਉਹਨਾਂ ਦੇ ਪੜ-ਪੜੋਤੇ ਬਾਬਾ ਰਾਮ ਕੁੰਵਰ ਬਾਬਾ ਗੁਰਬਖਸ਼ ਸਿੰਘ ਜੀ ਨੇ ਆਪ ਜੀ ਨੂੰ ਗੁਰਗੱਦੀ ਦਾ ਤਿਲਕ ਲਾ ਕੇ ਗੁਰਿਆਈ ਦੀ ਮਰਿਆਦਾ ਸੰਪੂਰਨ ਕੀਤੀ। ਉਪਰੰਤ ਸੰਗਤਾਂ ਨੇ ਆਪੋ ਆਪਣੀਆਂ ਭੇਟਾ ਅਰਪਣ ਕਰਕੇ ਨਮਸਕਾਰਾਂ ਕੀਤੀਆਂ। ਸ਼ਸਤਰ ਵਿੱਦਿਆ ਦਾ ਅਭਿਆਸ ਕਰਨਾ। ਆਪ ਜੀ ਨੇ ਗੁਰਗੱਦੀ ਉੱਤੇ ਬੈਠ ਕੇ ਆਪਣੇ ਬਾਬੇ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਤਰ੍ਹਾਂ ਮੀਰੀ ਅਤੇ ਪੀਰੀ ਦੋਹਾਂ ਕੰਮਾਂ ਨੂੰ ਅਪਣਾ ਲਿਆ।
ਚੰਗੇ ਯੋਧੇ, ਸ਼ਸਤਰ ਅਤੇ ਘੋੜੇ ਆਪਣੇ ਪਾਸ ਇਕੱਠੇ ਕਰਨੇ ਆਰੰਭ ਕਰ ਦਿੱਤੇ। ਬੀਬੀ ਵੀਰੋ ਦੇ ਪੰਜ ਪੁੱਤਰ, ਬਾਬਾ ਸੂਰਜ ਮੱਲ ਜੀ ਦੇ ਦੋ ਪੋਤਰੇ ਅਤੇ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਪੁਰੋਹਿਤ ਦਾ ਪੁੱਤਰ ਦਇਆਨੰਦ ਆਦਿਕ ਯੋਧੇ ਸਤਿਗੁਰੂ ਜੀ ਪਾਸ ਅਨੰਦਪੁਰ ਹੀ ਰਹਿਣ ਲੱਗੇ। ਸਤਿਗੁਰੂ ਜੀ ਇਹਨਾਂ ਨਾਲ ਮਿਲ ਕੇ ਨਿੱਤਾ ਪ੍ਰਤ ਸ਼ਸਤਰ ਵਿੱਦਿਆ ਦਾ ਅਤੇ ਘੋੜੇ ਦੀ ਸਵਾਰੀ ਦਾ ਅਭਿਆਸ ਕਰਦੇ ਰਹਿੰਦੇ। ਇਸ ਅਭਿਆਸ ਵਾਸਤੇ ਆਪ ਜੀ ਜੰਗਲ ਵਿੱਚ ਸ਼ਿਕਾਰ ਖੇਡਣ ਜਾਂਦੇ ਅਤੇ ਦਾਵ ਘਾਵ ਨਾਲ ਜਾਨਵਰਾਂ ਉੱਤੇ ਸ਼ਸਤਰ ਚਲਾਉਣ ਦਾ ਅਭਿਆਸ ਕਰਦੇ। ਇਸ ਦੇ ਨਾਲ ਹੀ ਆਪ ਜੀ ਗੁਰੂ ਘਰ ਦੀ ਮਰਿਆਦਾ ਅਨੁਸਾਰ ਸਿੱਖ ਸੇਵਕਾਂ ਨੂੰ ਸਤਿਨਾਮ ਦੇ ਉਪਦੇਸ਼ ਦੁਆਰਾ ਨਿਹਾਲ ਵੀ ਕਰਦੇ। ਬਚਿੱਤਰ ਨਾਟਕ ਵਿੱਚ ਆਪ ਜੀ ਲਿਖਦੇ ਹਨ: ਰਾਜ ਸਾਜ ਹਮ ਪਰ ਜਬ ਆਇਓ, ਜਥਾ ਸ਼ਕਤ ਤਬ ਧਰਮ ਚਲਾਏ। ਭਾਂਤ ਭਾਂਤ ਬਨ ਖੇਲ ਸ਼ਿਕਾਰਾ, ਮਾਰੇ ਰੀਛ ਰੋਜ ਚੰਕਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।